ਗੁਰਾ ਇਕ ਦੇਇ ਬੁਝਾਈ। ਸਭਨਾ ਜੀਆਂ ਕਾ ਇਕ ਦਾਤਾ, ਸੋ ਮੈਂ ਵਿਸਰ ਨ ਜਾਈ। ਜੇ ਉਚਾਰੇ ਅਰ ਜਾਤ ਸੋਹਣੀ ਹੋਏ, ਨਵਾਂ ਖੰਡਾ ਵਿੱਚ ਜਾਣੀਐ, ਨਾਲ ਚਲੇ ਸੁਖ ਹੋਏ। ਚੰਗਾ ਨਾਉ ਰਖਾਇ ਕੈ, ਜਿਸ ਕੀਰਤ ਜਗ ਲਈ। ਜੇ ਤੁਧ ਨਦਰ ਨ ਆਵਈ, ਤਾ ਬਾਤ ਨ ਪੁੱਛੈ ਕੀ। ਕੀਟਾਂ ਅੰਦਰ ਕੀਟ ਕਰ, ਦੋਸੀ ਦੋਸ ਧਰੀ। ਨਾਨਕ ਨਿਰਗੁਣ ਗੁਣ ਕਰੀ, ਗੁਣਵੰਤੈ ਗੁਣ ਦੇ, ਤੇਹਾ ਕੋਇ ਨ ਸੁਝਈ। ਜੇ ਤਿਸ ਗੁਣ ਕੋਇ ਕਰੇ। ਸੁਣਿਐ ਸਿਧ ਪੀਰ ਸੁਰਨਾਥ, ਸੁਣਿਐ ਧਰਤ ਧਵਲ ਆਕਾਸ। ਸੁਣਿਐ ਦੀਪ ਲੋਇ ਪਾਤਾਲ, ਸੁਣਿਐ ਪਵੈ ਨਰਕ ਕੇ ਕਾਲ। ਨਾਨਕ ਦਾਸ ਵਿਗਾਸ, ਸੁਣਿਐ ਦੁਖ ਪਾਪ ਕਾ ਨਾਸ। ਸੁਣਿਐ ਈਸ਼ਰ ਬਰਮਾ ਇੰਦ, ਸੁਣਿਐ ਮੁਖ ਸਲਾਹਣ ਮੰਦ। ਸੁਣਿਐ ਜੋਗ ਜੁਗਤਿ ਭੇਦ, ਸੁਣਿਐ ਸਾਸਤ ਸਿਮਰਤ ਵੇਦ। ਨਾਨਕ ਦਾਸ ਵਿਗਾਸ, ਸੁਣਿਐ ਦੁਖ ਪਾਪ ਕਾ ਨਾਸ। ਸੁਣਿਐ ਸਤ ਸੰਤੋਖ ਗਿਆਨ, ਸੁਣਿਐ ਅਠਸਠ ਕਾ ਇਸ਼ਨਾਨ। ਸੁਣਿਐ ਪੜ ਪੜ ਪਾਵੈ ਮਾਨ, ਸੁਣਿਐ ਲਾਗੈ ਸਹਿਜ ਧਿਆਨ। ਨਾਨਕ ਸਦਾ ਵਿਗਾਸ, ਸੁਣਿਐ ਦੁਖ ਪਾਪ ਕਾ ਨਾਸ। ਸੁਣਿਐ ਸਰਾ ਗੁਣਾ ਕੇ ਗਾਸ, ਸੁਣਿਐ ਸੇਖ ਪੀਰ ਪਾਤਸ਼ਾਹ। ਸੁਣਿਐ ਅੰਧੇ ਪਾਵੈ ਰਾਹੁ, ਸੁਣਿਐ ਤੋਇ ਗਾਉ। ਨਾਨਕ ਸਦਾ ਵਿਗਾਸ, ਸੁਣਿਐ ਦੁਖ ਪਾਪ ਕਾ ਨਾਸ। ਮਨੈ ਕੀਰਤ ਕਹੀ ਨ ਜਾਈ, ਜੇ ਕੋ ਕਹੈ ਪਿਛੇ ਪਛਤਾਈ। ਕਾਗਦ ਕਲਮ ਨਾ ਲਿਖਣਹਾਰ, ਮੰਨੈ ਗਾਵੈ ਕਰ ਵਿਚਾਰ। ਐਸਾ ਨਾਮ ਨਿਰੰਜਨ ਹੋਏ, ਜੇ ਕੋ ਮਨ ਜਾਣੈ ਮਨ ਕੋਏ। ਮੰਨੈ ਸੁਰਤ ਹੋਵੈ ਮਨ ਬੁੱਧ, ਮੰਨੈ ਸਗਲ ਪਾਉਣ ਕੇ ਸੁਧ। ਮੰਨੈ ਮੋਹ ਛੋਟਾ ਨਾ ਕਾਇ, ਮੰਨੈ ਕੈਸਾ ਸੰਜਾਇ। ਐਸਾ ਨਾਮ ਨਿਰੰਜਨ ਹੋਏ, ਜੇ ਕੋ ਮਨ ਜਾਣੈ ਮਨ ਕੋਏ। ਮੰਨੈ ਮਾਰ ਠਾਕ ਨ ਪਾਇ, ਮੰਨੈ ਭਸਮ ਪ੍ਰਗਟ ਜਾਇ। ਮੰਨੈ ਮਾਗ ਚੱਲੈ ਪੰਧ, ਮੰਨੈ ਧਰਮ ਸਿਧਿ ਜਨਮ ਬੰਧ। ਐਸਾ ਨਾਮ ਨਿਰੰਜਨ ਹੋਏ, ਜੇ ਕੋ ਮਨ ਜਾਣੈ ਮਨ ਕੋਏ। ਮੰਨੈ ਪਾਵੈ ਮੋਖ ਦੁਆਰ, ਮੰਨੈ ਪਰਵਾਰੈ ਸਾਧਾਰ। ਮੰਨੈ ਤਰੈ ਤਾਰੇ ਗੁਰ ਸਿੱਖ, ਮੰਨੈ ਦਾਨ ਪਾਇ ਨ ਭਿਖ। ਐਸਾ ਨਾਮ ਨਿਰੰਜਨ ਹੋਏ, ਜੇ ਕੋ ਮਨ ਜਾਣੈ ਮਨ ਕੋਏ। ਜੇ ਕੋ ਮਨ ਜਾਣੈ ਮਨ ਕੋਏ। ਪੰਜ ਪਰਵਾਣ ਪੰਜ ਪ੍ਰਧਾਨ, ਪੰਚੇ ਪਾਵੈ ਦਰਗਹਿ ਮਾਨ। ਪੰਚੇ ਸੂਹੈ ਦਾ ਰਾਜਾ, ਪੰਜਾ ਕਾ ਗੁਰ ਏਕ ਧਿਆਨ। ਜੇ ਕੋ ਕਹੈ ਕਰੇ ਵਿਚਾਰ, ਕਰਤੇ ਕੈ ਕਰਣੈ ਨਾਹੀ ਸੁਮਾਰ।
ਤੋਲ ਧਰਮ ਦੀਆ ਕਾ ਪੂਤ, ਸੰਤੋਖ ਤਾਵਰ ਕੈ ਸੂਤ। ਜੇ ਕੋ ਬੂਝੈ ਹਥਿਆਰ, ਧਵਲੇ ਉਪਰ ਕੇਤਾ ਭਾਰ। ਧਰਤੀ ਹੋਰ ਪਰੈ ਹੋਰ, ਤਿਸ ਕੈ ਭਾਰ ਤਰੇ ਗੁਣ ਜੋਰ। ਜੀ ਜਾਤ ਰੰਗਾ ਕੈ ਨਾਮ, ਸਭਨਾ ਲਿਖਿਆ ਮਣੀ ਕਲਾਮ। ਇਹੋ ਲੇਖਾ ਲਿਖ ਜਾਣੈ ਕੋਇ, ਲੇਖਾ ਲਿਖਿਆ ਕੇਤਾ ਹੋਏ। ਕੇਤਾ ਤਾਣ ਸੁਆਲੇ ਰੂਪ, ਕੇਤੀ ਦਾਤ ਜਾਣੈ ਕੌਣ ਪੂਤ। ਕੀਤਾ ਵਸਾ ਹੋਏ ਕੋ ਗਵਾ, ਤਿਤੇ ਹੋਏ ਲਗ ਦਰਿਆ। ਕੁਦਰਤ ਕੌਣ ਕਾ ਵਿਚਾਰ, ਵਾਰ ਨ ਜਾਵਾਂ ਏਕ ਵਾਰ। ਜੁਧ ਪਾਵੈ ਤਾਈ ਭਲੀ ਕਾਰ। ਤੂੰ ਸਦਾ ਸਲਾਮਤ ਨਿਰੰਕਾਰ। ਸੰਗ ਜਪ ਸੰਗ ਪਾਠ ਸੰਗ ਪੂਜਾ ਸੰਗ ਤਪ ਤਾਪ ਸੰਗ ਵੇਦ ਪਾਠ। ਅਸੰਗ ਜੋਗ ਮਨ ਰਹੇ ਉਦਾਸ, ਸੰਭਾਤ ਗੁਣ ਗਿਆਨ ਵਿਚਾਰ। ਅਸੰਗ ਸਤੀ ਅਸੰਗ ਦਾਤਾ, ਨੂਰ ਮੋਹ ਬਖਸਾਰ, ਮੋਹ ਲਿਵ ਲਾਇ ਤਾਰ। ਕੁਦਰਤ ਕੌਣ ਕਾ ਵਿਚਾਰ, ਵਾਰ ਨ ਜਾਵਾਂ ਏਕ ਵਾਰ। ਜੁਧ ਪਾਵੈ ਤਾਈ ਭਲੀ ਕਾਰ। ਤੂੰ ਸਦਾ ਸਲਾਮਤ ਨਿਰੰਕਾਰ। ਅਸੰਖ ਮੂਰਖ ਅੰਧ ਘੋਰ ਚੋਰ ਹਰਾਮਖੋਰ, ਸੰਗ ਅਮਰ ਕਰ ਜਾਏ ਜੋਰ। ਅਸੰਖ ਲੜਤ ਕਮਾਏ, ਸੰਗ ਪਾਪੀ ਪਾਪ ਕਰ ਜਾਏ, ਸੰਗ ਕੂੜਿਆਰ ਕੂੜੇ ਫਿਰਾਇ, ਮਲੇਛ ਮਲ ਭਖ ਖਾਏ, ਸੰਗ ਨਿੰਦਕ ਸਿਰ ਕਰੈ ਭਾਰ। ਨਾਨਕ ਨੀਚ ਕੈ ਵਿਚਾਰ, ਵਾਰ ਨ ਜਾਵਾਂ ਏਕ ਵਾਰ। ਜੁਧ ਪਾਵੈ ਤਾਈ ਭਲੀ ਕਾਰ। ਤੂੰ ਸਦਾ ਸਲਾਮਤ ਨਿਰੰਕਾਰ। ਅਸੰਖ ਨਾਉ ਅਸੰਖ ਥਾਉ ਗਮ ਗਮ ਅਸੰਖ ਲੋਏ ਸੰਗੈ ਸਿਰ ਭਾਰ ਹੋਏ। ਕਰੀ ਨਾਮ ਕਰੀ ਸਲਾਹ, ਕਰੀ ਗਿਆਨ ਕੀ ਗੁਣ ਗਾ, ਕਰੀ ਲਿਖਣ ਬੋਲਣ ਬਾਣ। ਆਖਰਾ ਸੇ ਸੰਜੋਗ ਵਿਖਾਣ, ਜਿਨੇ ਲਿਖੇ ਤਿਸ ਨਾਇ, ਜੇ ਫਰਮਾਏ ਤਿਸ ਪਾਏ, ਜੇਤਾ ਕੀਤਾ ਤੇਤਾ ਨਾਮ, ਨਵ ਨਾਹੀ ਕੋ ਥਾਉ। ਕੁਦਰਤ ਕੌਣ ਕਾ ਵਿਚਾਰ, ਵਾਰ ਨ ਜਾਵਾਂ ਏਕ ਵਾਰ। ਜੁਧ ਪਾਵੈ ਤਾਈ ਭਲੀ ਕਾਰ। ਤੂੰ ਸਦਾ ਸਲਾਮਤ ਨਿਰੰਕਾਰ। ਪਰੀਆ ਪੈ ਦੰਦੀ ਪਾਣੀ ਦੁਧ ਦਰਦ ਕੀਮ ਪਲੀਤੀ ਕਪੜ ਦੇ ਸਾਬੂਨ ਲਈਆ ਧੋਇ। ਪਰੀਆ ਮਤ ਪਾਪਾ ਕੈ ਸੰਗ, ਉਹ ਧੋਪੇ ਨਾਵੈ ਕੇ ਰੰਗ। ਉਹ ਧੋਪੇ ਨਾਵੈ ਕੇ ਰੰਗ, ਪੁੰਨੀ ਪਾਪੀ ਆਖਣ ਨਾਹੀ। ਕਰ ਕਰ ਕਰਣਾ ਲਿਖ ਲੈ ਜਾਉ, ਆਪੇ ਬੀਜ ਆਪੇ ਹੀ ਖਾਉ, ਨਾਨਕ ਹੁਕਮੀ ਆਉ ਜਾਉ। ਤੀਰਥ ਤਪ ਦਇਆ ਦਾਨ, ਜੇ ਕੋ ਪਾਵੈ ਸਿਰ ਕਮਾਨ। ਸੁਣਿਆ ਮੰਨਿਆ ਮਨ ਕੀਤਾ ਭਾਉ, ਅੰਤਰਗਤ ਸੀਸ ਮਨ ਲਾਉ। ਸਭ ਗੁਣ ਤੇਰੇ ਮੈਂ ਨਾਹੀ ਕੋਇ, ਮਨ ਕੀਤੇ ਬਸਤ ਨ ਹੋਏ। ਸਵਾਸ ਤਾਤ ਬਾਣੀ ਬਰਮਾਉ, ਸਤ ਸੁਆਣ ਸਦਾ ਪੰਚਾ। ਕੌਣ ਸੋ ਵੇਲਾ ਵਖਤ ਕਵਣ, ਕੌਣ ਤਿਥ ਕੌਣ ਵਾਰ, ਕੌਣ ਸਿ ਰੁੱਤੀ ਮਾਹੁ ਕਵਣ। ਜਿਤੁ ਆਇਆ ਕਾਰ। ਵੇਦ ਨ ਪਈਆ ਪੰਡਤੀ, ਜਿਹਵਾ ਲੇਖ ਪੁਰਾਣ। ਵਖਤ ਨ ਪਾਇ ਕਾਤੀ, ਆਜ ਲਿਖਣ ਲੇਖ ਪੁਰਾਣ।
ਸਿਤਵਾਰ ਨ ਜੋਗੀ ਜਾਣੈ ਰਤਮਾਨ ਨ ਕੋਈ। ਜਾ ਕਰਤਾ ਸਠੀ ਕੋ ਸਾਜੇ ਆਪੇ ਜਾਣੈ ਸੋਈ। ਕਿਉ ਕਰ ਆਖਾ ਕਿਉ ਸਲਾਹੀ, ਕਿਉ ਵਰਨੀ ਕਿਉ ਜਾਣਾ। ਨਾ ਆਖਣ ਸਕੋ ਆਖੈ ਕਿਉ ਇਕ ਸਿਆਣਾ। ਵੱਡਾ ਸਾਹਿਬ ਵੱਡੀ ਨਾਈ। ਕੀਤਾ ਜਾ ਕਾ ਹੋਵੈ ਨਾਨਕ ਜੇ ਕੋ ਆਪੋ ਜਾਣੈ। ਅੱਗੇ ਕਿਆ ਨ ਸੋਵੈ। ਪਾਤਾਲਾ ਪਤਾਲ ਲਖ। ਆਕਾਸ ਆਕਾਸ। ਓੜਕ ਓੜਕ ਪਾਲ ਸਕੇ ਵੇਦ ਕਹਿ ਨਿਕਵਾਤ। ਦੈ ਸਟਾਰ ਕਹਿਨ ਕਤੇ ਬਾਸ ਲੇਖ ਤਾਤ। ਲੇਖਾ ਤੇ ਲਿਖੀਐ ਆਪੇ ਜਾਣੈ ਆਪ। ਸਲਾਹੀ ਸਲਾਹੀ ਤੇ ਸੁਧ ਨ ਪਾਈਐ। ਨਦੀਆ ਤੇ ਵਾਪ ਹੋਇ ਸਮੁੰਦ ਨ ਜਾਣੀਐ। ਸਮੁੰਦਾ ਸੁਲਤਾਨ ਕਿਆ ਸਤੀ ਮਾਲ ਧਨ ਕਿਹੜੀ ਤੁਲਨਾ ਵੰਜੀ। ਜਿਸ ਮਨ ਨ ਵਿਸਰੈ ਅੰਧ ਨ ਜੇ ਤਿਸ ਮਨ ਨ ਵਿਸਰੈ। ਅੰਤ ਨ ਸੁਰਤੀ ਕਹਿਣ ਨ ਅੰਤ, ਅੰਤ ਨ ਕਰਣੇ ਦੇਣ ਨ ਅੰਤ, ਅੰਤ ਨ ਵੇਖਣ ਸੁਣਨ ਨ ਅੰਤ। ਅੰਤ ਨ ਜਾਪੈ ਕਿਆ ਮਨ ਮੰਤ, ਅੰਤ ਨ ਜਾਪੈ ਕੀਤਾ ਆਕਾਰ। ਅੰਤ ਨ ਜਾਪੈ ਪਾਰਾਵਾਰ। ਕਾਰਨ ਕੇਤੇ ਵਿਰਲਾਏ ਤਾਂਕੇ ਅੰਤ ਨ ਪਾਏ ਜਾਏ। ਅੰਤ ਨ ਜਾਣੈ ਕੋਈ। ਬਹੁਤਾ ਕੀ ਅਵਤਾ ਏ ਵੱਡਾ ਸਾਹਿਬ ਉੱਚਾ ਥਾਉ। ਉੱਚੇ ਉੱਪਰ ਉੱਚਾ ਨਾਮ ਏਵਡ ਉੱਚਾ ਆਵੈ ਕੋਇ। ਤਿਸ ਉੱਚੇ ਕੋ ਜਾਣੈ ਸੋਇ। ਜੇਵਡ ਆਪ ਜਾਣੈ ਆਪ ਆਪ। ਨਾਨਕ ਨਦਰੀ ਕਰਮੀ ਦਾਤ। ਬਹੁਤਾ ਕਰਮ ਲਿਖਿਆ ਨ ਜਾਇ। ਵੱਡਾ ਦਾਤਾ ਤਿਲ ਨ ਤਮਾਈ। ਕੇਤੇ ਮੰਗੈ ਜੋਧ ਅਪਾਰ, ਕੇਤੇ ਗਣਤ ਨਹੀਂ ਵਿਚਾਰ। ਕੇਤੇ ਕਾ ਤੁਟੈ ਵਿਕਾਰ, ਕੇਤੇ ਲੈ ਲੈ ਮੁਕਰ ਪਾਏ। ਕੇਤੇ ਮੂਰਖ ਕਾਇ ਕਾਇ, ਕੇਤੇ ਦੋ ਕੋ ਸਦ ਮਾਰੇ। ਪੇਦਾ ਤੇਰੀ ਦਾਤਾਰ। ਬੰਦ ਗਿਲਾਸੀ ਭਾਣੇ ਹੋਏ ਉਰੇ ਆਖ ਨ ਸਕੇ ਕੋਇ। ਜੇ ਕੋ ਕਹੈ ਕੇ ਆਖਣ ਪਾਏ, ਜਾਣੈ ਜੇਤੇ ਮਖਾਏ। ਆਪੇ ਜਾਣੈ ਆਪੇ ਦੇ, ਆਗੇ ਦੇ ਪੇ ਕੇ ਕੇ। ਜਿਨ ਜਗ ਸਲਾ ਨਾਨਕ ਪਾਤਸ਼ਾਹੀ ਪਾਤਸ਼ਾਹ। ਅਮਲ ਗਣ ਵਾਪਾਰ ਮੁਲ ਵਾਪਾਰ ਮੁਲ ਭੰਡਾਰ। ਮੁਲਾ ਮੁਲ ਜਾਇ ਮੁਲ ਪਾਇ ਮੁਲ ਸਮਾਇ ਮੁਲ ਤਨੁ ਮੁਲ ਦੀਬਾਨ। ਅਮਲ ਤੁਲ ਅਮਲ ਪਰਮਾਨ ਮੁਲ ਬਖਸ਼ੀਸ ਅਮਲ ਨਿਸ਼ਾਨ। ਮੁਲ ਕਰਮਲ ਪਰਮਾਨ ਮੁਲ ਮਲਾ ਕੇ ਨ ਜਾਏ। ਆਗ ਆਗ ਰਹੇ ਲਿਵ ਲਾਇ ਆਗੇ ਵੇਦ ਪਾਠ ਪੁਰਾਣ। ਆਗੇ ਪੜੇ ਕਰੇ ਵਖਿਆਣ। ਆਗੇ ਬਰਮਾ ਆਗੇ ਇੰਦ। ਆਗੇ ਗੋਬਿੰਦ ਗੋਬਿੰਦ। ਆਗੇ ਈਸਰ ਆਗੇ ਸਿੱਧ। ਆਗੇ ਕੇਤੇ ਕੀਤੇ ਬੁੱਧ। ਆਗੇ ਦਾਨੁ ਆਗੇ ਦੇਵ। ਆਗੇ ਸੁਨ ਵੰਜ ਸੇਵ। ਕੇਤੇ ਆਗੇ ਆਖਣ ਪਾਈ, ਕੇਤੇ ਕਹਿ ਕਹਿ ਉਠ ਉਠ ਜਾਈ। ਏਤੇ ਕੀ ਕਰੇ ਆਖ ਨ ਸਕੇ ਕੇ ਜਿਹੜੇ ਪਾਵੈ ਸੇਵਡ ਹੋਏ ਨਾ ਜਾਣੈ ਸੱਚ ਸੋਈ। ਜੇ ਕੋ ਆਖੈ ਬੋਲ ਵਿਗਾੜ ਤ ਲਿਖੇ ਸਿਰ ਗਾਵਾ ਰਹਿ ਗਾਵਾ। ਸੋ ਦਰ ਕੀਆ ਤੂੰ ਕਰ ਕੀਆ ਜੁਗੈ ਦਰ ਸਮਾਲੀ। ਵਾਚੀ ਨਾਦ ਅਨੇਕ ਅੰਦਕਾ ਕੇਤੇ ਵਾਵਣ ਯਾਰੇ ਕੇਤੇ ਰਾਗ ਪਰੀ ਜੋ ਕਈਨ ਕੇਤੇ ਗਾਵਣ ਯਾਰੇ ਗਾਵੇ ਤੁਨ ਬੋਲ ਪਾਣੀ ਵਿਸੰਤਰ ਗਾਵੇ ਰਾਜਾ ਤਨੁ ਧਰਮ ਦੁਆਰੀ। ਗਾਵੇ ਜਿਤ ਕੁਦਲੀ ਜਾਣ ਰੇ ਲਤਨ ਵਿਚਾਰੇ। ਗਾਵੇ ਈਸ਼ਰ ਬ੍ਰਹਮਾ ਦੇਵੀ ਸੋ ਸਵਾਰੇ। ਗਾਵਹਿ ਇੰਦ ਇੰਦਾਸਨ ਬੈਠੇ ਦੇਵਤੇ ਅੰਦਰ ਨਾਲੇ। ਗਾਵੈ ਸਮਾਧੀ ਅੰਦਰ ਗਾਵਨ ਸਾਧ ਵਿਚਾਰੇ। ਗਾਵਨ ਜਤੀ ਜਤੀ ਸੰਤੋਖੀ ਗਾਵੈ ਵੀਰ ਕਰਾਰੇ। ਗਾਵਨ ਪੰਡਤ ਪੜ ਰਖੀ ਸਜਿ ਜੁਗ ਵੇਦਾ ਨਾਲੇ। ਗਾਵੈ ਮੋਹਣੀਆਂ ਮਨ ਮੋਹਨ ਦੁਰਗਾ ਮਨ ਪਿਆਲੇ। ਗਾਵਨ ਰਤਨ ਪਾਏ ਤੇਰੇ ਅਰਸ ਤੀਰਥ ਨਾਲੇ। ਗਾਵੈ ਜੋਧ ਮਹਾਬਲ ਸੁਰਾ ਗਾਵੈ ਕਾਣੀ ਚਾਰੇ। ਗਾਵੈ ਖੰਡ ਮੰਡਲ ਵਰ ਭੰਡਾ ਕਰ ਕਰ ਰਖੇ ਤਾਰੇ ਦੀ ਤੁਨ ਗਾਵੈ ਜੋਧ ਪਾਨ ਤੇ ਤੇਰੇ ਪੁੱਤਰ ਸਾਲੇ। ਹੋਰ ਕੀਤੇ ਗਾਣ ਤੇ ਮਿਲਤੇ ਨਾਨਕ ਕਿਆ ਵਿਚਾਰੀ। ਸੋਈ ਸੋਈ ਸਦਾ ਸਾਹਿਬ ਸਾਚਾ ਸਾਚੀ ਨਾਈ ਆਪੀ ਹੋਸੀ ਜਾਨ ਜਾਸੀ। ਰਚਨਾ ਜਿਨ ਰਚਾਈ ਰੰਗੀ ਰੰਗੀ ਬਾਤੀ। ਕਰ ਕਰ ਮਾਇਆ ਜਿਨ ਪਾਈ। ਕਰ ਕਰ ਦੇਖੈ ਕੀਤਾ ਆਪਣਾ। ਜਿਸ ਦੀ ਵਡਿਆਈ ਜੋ ਤੇ ਪਾਸ ਹੋਏ ਕਰਸੀ ਹੁਕਮ ਨਾ ਕਰਨਾ ਜਾਈ। ਸੋ ਪਾਤਸ਼ਾਹ ਦਾ ਬਦ ਸਾਹਿਬ ਨਾਨਕ ਰਹਿਣ ਰਜਾਈ। ਮੁੰਦਾ ਸੰਤੋਖ ਨੰਬਦ ਝੋਲੀ ਧਿਆਨ ਕੀ ਗ੍ਰਹਿ ਵਿਭੂਤ। ਗਿੰਤਾ ਕਾਲ ਕੁਆਰੀ ਕਾਇਆ। ਜੁਗਤ ਡੰਡਾ ਵਰਤੀ ਆਈ ਬੰਦੀ ਗੜ ਮਾਤੀ ਮਨ ਜੀਤੈ ਜਗ ਜੀਤ। ਆਦਿ ਤਿਸੀ ਆਦੇਸ ਆਦਿ ਅਨੀਲ ਅਨਾਦਿ ਨਾਦ ਜੁਗ ਜੁਗ ਏਕੋ ਏਸ। ਬੁੱਧੀ ਅੰਧ ਆਪਨ ਨਗਰ ਗੜ ਵਾਜੇ ਨਾਦ। ਆਪ ਨਾਥ ਨਾਥੀ ਸਭ ਜਾਗੇ ਸਿਧਿ ਵਰਾ ਸਾਧ। ਸੰਜੋ ਵੰਜੋ ਤੇ ਕਾਰ ਚਲਾਵੈ ਲੇਖੇ ਆਵੈ ਭਾਗ। ਆਦਿ ਤਿਸੀ ਆਦੇਸ ਆਦਿ ਅਨੀਲ ਅਨਾਦਿ ਅਨਾਥ ਜੁਗ ਜੁਗ ਏਕੋ ਵੇਸ। ਏਕਾ ਮਾਈ ਜੁਤ ਵਿਆਇ ਤਿਨ ਚੇਲੇ ਪਰਮਾਣ। ਇਕ ਸੰਸਾਰ ਇਕ ਭੰਡਾਰ ਇਕ ਲਾਏ ਦੀਬਾਣ। ਜਿਤ ਪਾਵੈ ਤਿਵੈ ਚਲਾਵੈ ਜਿਉ ਹੋਵੈ ਫੁਰਮਾਨ। ਹੋਇ ਕੈ ਨਾਨਕ ਨ ਆਵੈ ਬਹੁਤਾ ਵਿਡਾਣ। ਆਦਿ ਤਿਸੀ ਆਦੇਸ ਆਦਿ ਅਨੀਲ ਅਨਾਦਿ ਅਨਾਦਿ ਜੁਗ ਜੁਗ ਏਕੋ ਵੇਸ। ਆਸਣ ਲੋਇ ਲੋਇ ਭੰਡਾਰ ਜੋ ਕਿਛ ਪਾਇ ਸੋ ਏਕਾ ਵਾਰ। ਕਰ ਕਰ ਵੇਖੈ ਦਿਸਣਿਆ ਨਾਨਕ ਸੱਚੀ ਕੀ ਸਾਚੀ ਕਾਰ। ਆਦਿ ਤਿਸੀ ਆਦੇਸ ਆਦਿ ਅਨੀਲ ਅਨਾਦਿ ਅਨਾਦਿ ਜੁਗ ਜੁਗ ਏਕੋ ਵੇਸ। ਇਕ ਦੂਜੀ ਬਾਲਕ ਹੋਵੈ ਲਗ ਹੋਵੈ ਲਗ ਵੀਸ। ਲਗ ਲਗ ਕਿਹੜਾ ਆਖੀਐ ਇਕ ਨਾਮ ਜਗਦੀਸ਼। ਏਸ ਪੌੜੀਆਂ ਚੜਿਓ ਏਕੀਸ। ਸੁਣ ਗੱਲਾਂ ਆਕਾਸ ਕੀ ਕੀਟਾਈ ਰੀਸ। ਨਾਨਕ ਨਦਰੀ ਪਾਈਐ ਕੂੜੀ ਕੂੜੇ ਠੀਸ। ਆਖਣ ਜੋ ਜਪੈ ਨੇ ਜੋਰ ਜੋ ਨਾ ਮੰਗਣ ਦੇ ਨ ਜੋਰ। ਜੋ ਨ ਜਿਣ ਮਰਨੇ ਜੋਰ ਜੋ ਨ ਰਾਜ ਮਾਲ ਮਨਸੂਰ। ਜੋ ਨ ਸੁਰਤੀ ਗਿਆਨ ਵਿਚਾਰ ਜੋ ਨ ਜੁਗਤੀ ਛੁਟੈ ਸੰਸਾਰ। ਜੇ ਸਾਧ ਜੋਰ ਕਰ ਵੇਖੈ ਸੋਏ ਨਾਨਕ ਉਤਮ ਨੀਚ ਨਾ ਕੋਏ। ਰਾਤੀ ਰੁਤੀ ਤਿਥੀ ਵਾਰ ਪਉਣ ਪਾਣੀ ਅਗਨੀ ਪਾਤਾਲ। ਤਿਵੇ ਧਰਤੀ ਤਾਵਰ ਕੀ ਤਨੁਸਾਲ। ਤਿਵੇ ਜੀ ਜੋਤ ਕੈ ਰੰਗ ਤਿਨ ਕੇ ਨਾਮ ਅਨੇਕ ਅਨੰਤ। ਕਰਮੀ ਕਰਮੀ ਹੋਏ ਵਿਚਾਰ।
ਸੱਚਾ ਸੱਚਾ ਦਰਬਾਰ, ਤਿਥੈ ਦੋਨ ਪੰਜ ਪਰਵਾਣ, ਦੇ ਕਰਮ ਪਵੈ ਨਿਸ਼ਾਨ। ਕਜ ਵਗਾਏ ਉਤੇ ਪਾਇ, ਨਾਨਕ ਗਿਆ ਜਾਪੈ ਜਾਏ। ਧਰਮ ਲਗਾਇਓ ਧਰਮ ਗਿਆਨ ਲਗਾ ਕਰਮ ਕੇਤੇ ਪਵਨ ਪਾਣੀ ਬੈਸੰਤਰ, ਕੇਤੇ ਕਰਮ ਮਹੇਸ਼। ਕੇਤੇ ਅਰਮੈ ਕਾਲ ਘੜੀਐ ਰੂਪ ਰੰਗ ਵੇਸ। ਕੇਤੇ ਕਰਮ ਭੂਮੀ ਮੇਰ ਕੇਤੇ ਕੇਤੇ ਧੂਪ ਦੇਸ। ਕੇਤੇ ਇੰਦ ਚੰਦ ਸੂਰ ਕੇਤੇ ਕੇਤੇ ਮੰਡਲ ਦੇਸ। ਕੇਤੇ ਸਿੱਧ ਬੁੱਧਨਾਥ ਕੇਤੇ ਕੇਤੇ ਦੇਵੀ ਵੇਸ। ਕੇਤੇ ਦੇਵ ਦਾਨ ਮੁਨ ਕੇਤੇ ਕੇਤੇ ਰਤਨ ਮੰਦ। ਕੇਤੇ ਖਾਣੀ ਕੇਤੇ ਬਾਣੀ ਕੇਤੇ ਬਾਦ ਨੰਦ। ਕੇਤੀ ਸੁਰਤਿ ਦੇਵ ਕੇਤੇ ਨਾਨਕ ਅੰਤ ਨ ਅੰਤ। ਗਿਆਨ ਖੰਡ ਮੈਂ ਗਿਆਨ ਪ੍ਰਚੰਡ, ਤਿਥੈ ਨਾਦ ਬਿਨੋਦ ਕੋਟ ਆਨੰਦ। ਸਰਬ ਗਣ ਕੀ ਬਾਣੀ ਰੂਪ, ਤਿਥੈ ਘਾੜਤ ਘੜੀਐ ਬਸਤ ਅਨੂਪ। ਤਾ ਕੇ ਲਗਤੀ ਨ ਜਾਈ ਜੇ ਕੋ ਕਹੈ ਬਜੇ ਬਜਤਾ। ਤਿਥੈ ਘੜੀ ਸੁਰਤ ਮਤ ਮਨ ਬੁੱਧ, ਤਿਥੈ ਘੜੀਐ ਸੁਰਾਤ ਤਾ ਕੀ ਸੁਧ। ਕਰਮ ਖੰਡ ਕੀ ਬਾਣੀ ਜੋਰ, ਤਿਥੈ ਆਰ ਨ ਕੋਈ ਹੋਰ। ਤਿਥੈ ਜੋਧ ਮਹਾਬਲ ਸੂਰ, ਤਿਨ ਮੈ ਰਾਮ ਰਹਿਆ ਭਰਪੂਰ। ਤਿਥੈ ਦਿਤੋ ਦਿਤਾ ਮਹਿਮਾ ਮਾਹਿ, ਤਾ ਕੇ ਰੂਪ ਨ ਕਥਨੇ ਜਾਇ। ਨਾ ਮਰਨਿ ਠਾਕੈ ਜਾਇ, ਜਿਨ ਕੇ ਰਾਮ ਵਸੈ ਮਨ ਮਾਹਿ। ਤਿਥੈ ਭਗਤ ਵਸੈ ਕੈ ਲੋਈ, ਕਰੈ ਆਨੰਦ ਚਾ ਮਨ ਸੋਈ। ਸੱਚ ਖੰਡ ਵਸੈ ਨਿਰੰਕਾਰ, ਕਰ ਕਰ ਵੇਖੈ ਨਦਰ ਨਿਹਾਲ। ਤਿਥੈ ਗਣ ਮੰਡਲ ਵਰਭੰਡ, ਜੇ ਕੋ ਦੇਖੈ ਅੰਤ ਨ ਅੰਤ। ਤਿਥੈ ਲੋਇ ਲੋਇ ਆਕਾਰ, ਜਿਵ ਜਿਵ ਗੁੰਦ ਵੈ ਵਿਕਾਰ। ਵੇਖੈ ਵਸੈ ਕਰ ਵਿਚਾਰ, ਨਾਨਕ ਸਗਲੜਾ ਸਾਰ। ਜਸ ਭਾਰਾ ਤੀਰਥ ਸੁਨਿਆਰ, ਵਿਰਨ ਵਿਤ ਵੀਰ ਹਥਿਆਰ। ਭਉ ਲਾਗਤ ਤਉ ਭੰਡ ਭਉ ਅੰਮ੍ਰਿਤ ਤਿਤ ਢਾਲ, ਘੜੀਐ ਸ਼ਬਦ ਟਕਸਾਲ। ਜਿਨ ਕੋ ਨਦਰ ਕਰਮ ਤਿਨ ਕਾਰ, ਨਾਨਕ ਨਦਰੀ ਨਦਰ ਨਿਹਾਲ। ਸ਼ਲੋਕ। ਪਉਣ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਦਿਵਸ ਰਾਤ ਦੁਇ ਦਾਈ ਦਾਇਆ। ਖੇਲੈ ਸਗਲ ਜਗਤ ਚੰਗਿਆਈਆਂ ਬੁਰਿਆਈਆਂ, ਵਾਚੈ ਧਰਮ ਹਦੂਰ। ਕਰਮੀ ਆਪੋ ਆਪਣੀ, ਕੇ ਨੇੜੇ ਕੇ ਦੂਰ। ਜਿਨੀ ਨਾਮ ਧਿਆਇਆ ਗਏ ਮਿਲ ਘਾਲ। ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜਾਪ ਸ੍ਰੀ ਮੁਖਵਾਕ ਪਾਤਸ਼ਾਹੀ ਦਸਵੀਂ। ਛਪੈ ਛੰਦ ਤਵ ਪ੍ਰਸਾਦ। ਚੱਕਰ ਚੇਨਰ ਬਨ ਜਾਤ ਬਸ ਨਹੀਂ ਜੀ। ਰੂਪ ਰੰਗਿਆਰੇ ਪੇ ਕੋ ਕਹਿ ਨ ਸਕਤ ਕੇ। ਅਚਲ ਮੂਰਤ ਨਿਰਭਉ ਪ੍ਰਗਾਮੀ ਤੁਝ ਕਹੀਜੈ। ਕੋਟਿ ਇੰਦਰ ਇੰਦਰਾਣ ਸਾਇ ਸਾਣ ਗਣੀਜੈ। ਤੇਰੇ ਭਉਨ ਮੇ ਸੁਰ ਨਰ ਅਸੁਰ ਨੀਤ।